ਸਤਿ ਸ੍ਰੀ ਅਕਾਲ ਜੀ, Bai G Punjabi ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਅੱਜ ਦੀ ਇਹ ਵੀਡੀਓ ਮੈਂ ਮੋਟੀਵੇਸ਼ਨਲ ਵੀਡੀਓ ਬਣਾਉਣ ਲੱਗਿਆ, ਖਾਸ ਕਰਕੇ ਪਤੀ ਅਤੇ ਪਤਨੀ ਦੇ ਲਈ, ਕਿਉਂਕਿ ਪਤੀ ਪਤਨੀ ਦਾ ਬਹੁਤ ਹੀ ਖੂਬਸੂਰਤ ਰਿਸ਼ਤਾ ਹੁੰਦਾ, ਬਹੁਤ ਲੰਬਾ ਸਮਾਂ ਨਿਭਣ ਵਾਲਾ ਰਿਸ਼ਤਾ ਹੁੰਦਾ ਹੈ ਅਤੇ ਇਸ ਰਿਸ਼ਤੇ ਨੂੰ ਇੱਕ ਗੱਡੀ ਦੇ ਦੋ ਪਹੀਏ ਵੀ ਕਿਹਾ ਜਾਂਦਾ ਹੈ। ਜੇਕਰ ਇੱਕ ਪਹੀਆ ਸਾਥ ਨਾ ਦੇਵੇ ਤਾਂ ਗੱਡੀ ਕਦੇ ਵੀ ਪਟੜੀ ਦੇ ਉੱਪਰ ਸਹੀ ਤਰੀਕੇ ਦੇ ਨਾਲ ਨਹੀਂ ਚੱਲਦੀ। ਸੋ ਦੋਸਤੋ, ਇਹ ਵੀ ਕਿਹਾ ਜਾਂਦਾ ਹੈ ਕਿ ਜੇਕਰ ਪਤੀ ਪਤਨੀ ਦੇ ਰਿਸ਼ਤੇ ਦੇ ਵਿੱਚ ਖਟਾਸ ਜਾਂ ਫਿਰ ਕੜਵਾਹਟ ਆ ਜਾਵੇ ਜਾਂ ਫਿਰ ਆਪਸ ਦੇ ਵਿੱਚ ਨਿਭਦੀ ਨਾ ਹੋਵੇ ਤਾਂ ਫਿਰ ਘਰ ਨਰਕ ਬਣ ਜਾਂਦਾ ਹੈ ਅਤੇ ਕਦੇ ਵੀ ਇਹ ਰਿਸ਼ਤਾ ਨਹੀਂ ਨਿਭਦਾ। ਸੋ ਤੁਹਾਨੂੰ ਕੀ ਕਰਨਾ ਪਵੇਗਾ, ਪਤੀ ਪਤਨੀ ਨੂੰ ਕੀ ਕਰਨਾ ਪਵੇਗਾ ਕਿ ਉਹਨਾਂ ਦਾ ਰਿਸ਼ਤਾ ਬਹੁਤ ਵਧੀਆ ਨਿਭੇ ਅਤੇ ਘਰ ਸਵਰਗ ਵਾਂਗ ਬਣ ਕੇ ਰਹੇ। ਸੋ ਦੋਸਤੋ, ਬਹੁਤ ਹੀ ਖੂਬਸੂਰਤ ਤਰੀਕੇ ਦੇ ਨਾਲ ਪਤੀ ਪਤਨੀ ਆਪਣਾ ਰਿਸ਼ਤੇ ਨੂੰ ਨਿਭਾਉਣ ਅਤੇ ਸਵਰਗ ਆਪਣੇ ਘਰ ਨੂੰ ਬਣਾ ਕੇ ਰੱਖਣ, ਇਸ ਦੇ ਲਈ ਕੇਵਲ ਤੇ ਕੇਵਲ ਦੋ ਤਿੰਨ ਗੱਲਾਂ ਦਾ ਤੁਹਾਨੂੰ ਖਿਆਲ ਰੱਖਣਾ ਪਵੇਗਾ। ਜਿਹੜੇ ਪਤੀ ਪਤਨੀ ਇਹਨਾਂ ਦੋ ਤਿੰਨ ਗੱਲਾਂ ਦਾ ਖਿਆਲ ਰੱਖਦੇ ਨੇ, ਉਹਨਾਂ ਦਾ ਰਿਸ਼ਤਾ ਬਹੁਤ ਹੀ ਖੂਬਸੂਰਤ ਤਰੀਕੇ ਦੇ ਨਾਲ ਨਿਭਦਾ ਹੈ। ਘੱਟ ਉਮਰ ਤੋਂ ਲੈ ਕੇ ਵੱਧ ਉਮਰ ਤੱਕ ਹਰੇਕ ਉਮਰ ਦੇ ਪੜਾਅ ਦੇ ਲਈ ਇਹ ਗੱਲਾਂ ਲਾਗੂ ਹੁੰਦੀਆਂ ਨੇ ਅਤੇ ਇਹਨਾਂ ਗੱਲਾਂ ਨੂੰ, ਇਹਨਾਂ ਕੰਮਾਂ ਨੂੰ ਨਿਰੰਤਰ ਰੂਪ ਦੇ ਵਿੱਚ ਸਾਰੀ ਉਮਰ ਸਾਨੂੰ ਕਰਨਾ ਹੀ ਪੈਂਦਾ ਹੈ। ਸੋ ਇੱਥੇ ਮੈਂ ਪਹਿਲਾ ਪੁਆਇੰਟ ਰੱਖ ਰਿਹਾ ਰਿਸਪੈਕਟ ਦਾ, ਸਤਿਕਾਰ ਦਾ। ਮਨੁੱਖ ਦਾ ਸੁਭਾਅ ਹੈ ਕਿ ਉਹ ਸਤਿਕਾਰ ਚਾਹੁੰਦਾ ਹੈ, ਹਰੇਕ ਰਿਸ਼ਤੇ ਤੋਂ ਸਤਿਕਾਰ ਮਨੁੱਖ ਭਾਲਦਾ ਹੈ। ਹੁਣ ਰਿਸਪੈਕਟ ਦੇ ਵਿੱਚ ਇੱਕ ਆਉਂਦੀ ਹੈ ਸੈਲਫ ਰਿਸਪੈਕਟ। ਹੁਣ ਸੈਲਫ ਰਿਸਪੈਕਟ ਤਾਂ ਮਨੁੱਖ ਚਾਹੁੰਦਾ ਹੈ, ਲੇਕਿਨ ਦੂਸਰੇ ਦਾ ਆਦਰ ਕਰਨਾ ਦੇ ਵਿੱਚ ਕਈ ਵਾਰ ਬੰਦਾ ਅਣਗਹਿਲੀ ਕਰ ਦਿੰਦਾ ਹੈ। ਸੋ ਪਤੀ ਪਤਨੀ ਦੇ ਰਿਸ਼ਤੇ ਵਿੱਚ ਖਾਸ ਕਰਕੇ ਅਸੀਂ ਦੂਸਰੇ ਦਾ ਸਤਿਕਾਰ ਕਰਨ ਨੂੰ ਹਮੇਸ਼ਾ ਪਹਿਲ ਦਈਏ। ਪਤੀ ਪਤਨੀ ਦਾ ਸਤਿਕਾਰ ਕਰੇ ਅਤੇ ਪਤਨੀ ਪਤੀ ਦਾ ਸਤਿਕਾਰ ਕਰੇ। ਸੈਲਫ ਰਿਸਪੈਕਟ ਦੀ ਬਜਾਏ ਅਦਰ ਰਿਸਪੈਕਟ ਨੂੰ ਜੇਕਰ ਅਸੀਂ ਤਰਜੀਹ ਦੇਵਾਂਗੇ ਤਾਂ ਪਤੀ ਪਤਨੀ ਦਾ ਰਿਸ਼ਤਾ ਬਹੁਤ ਹੀ ਖੂਬਸੂਰਤ ਬਣ ਕੇ ਰਹਿੰਦਾ ਹੈਗਾ। ਇਹ ਵੀ ਕਿਹਾ ਜਾਂਦਾ ਹੈ ਕਿ ਜੀ ਕਹੋ ਜੀ ਕਹਾਓ। ਜੇਕਰ ਅਸੀਂ ਦੂਸਰਿਆਂ ਦਾ ਆਦਰ ਕਰਾਂਗੇ ਤਾਂ ਹੀ ਸਾਨੂੰ ਆਦਰ ਮਿਲਦਾ ਹੈ। ਸੋ ਪਤੀ ਪਤਨੀ ਦੇ ਖੂਬਸੂਰਤ ਰਿਸ਼ਤੇ ਦੇ ਵਿੱਚ ਆਦਰ ਨੂੰ ਕਦੇ ਵੀ ਨਾ ਭੁਲਾਓ। ਬੇਸ਼ੱਕ ਪਤੀ ਪਤਨੀ ਇੱਕ ਦੋਸਤ ਵਜੋਂ ਵੀ ਹੁੰਦੇ ਨੇ, ਲੇਕਿਨ ਸਤਿਕਾਰ ਬਹੁਤ ਜ਼ਰੂਰੀ ਹੁੰਦਾ ਹੈ। ਰਿਸਪੈਕਟ ਬਣੀ ਹੋਈ ਰਹਿਣੀ ਚਾਹੀਦੀ ਹੈ। ਜੇਕਰ ਤੁਸੀਂ ਆਪਣੇ ਸਾਥੀ ਦੀ ਰਿਸਪੈਕਟ ਕਰੋਗੇ ਤਾਂ ਇਸ ਵਿੱਚ ਕੋਈ ਸ਼ੱਕ ਨਹੀਂ ਕਿ ਤੁਹਾਨੂੰ ਰਿਸਪੈਕਟ ਉਸ ਤੋਂ ਵੀ ਦੁੱਗਣੀ ਵੱਧ ਕੇ ਮਿਲੇਗੀ। ਸੋ ਇਸ ਰਿਸ਼ਤੇ ਨੂੰ ਖੂਬਸੂਰਤ ਤਰੀਕੇ ਦੇ ਨਾਲ ਨਿਭਾਉਣ ਦੇ ਲਈ ਇਹ ਇੱਕ ਬਹੁਤ ਵੱਡਾ ਰਾਜ਼ ਹੈਗਾ, ਜਿਸ ਨੂੰ ਤੁਸੀਂ ਹਮੇਸ਼ਾ ਆਪਣੇ ਪੱਲੇ ਬੰਨ੍ਹ ਕੇ ਰੱਖੋ। ਹੁਣ ਪਤੀ ਪਤਨੀ ਦੇ ਰਿਸ਼ਤੇ ਦੇ ਵਿੱਚ ਦੂਜੀ ਗੱਲ ਆਉਂਦੀ ਹੈਗੀ ਪਸੰਦ ਅਤੇ ਨਾਪਸੰਦ ਦੀ। ਪਤੀ ਪਤਨੀ ਦੋਵਾਂ ਨੂੰ ਇੱਕ ਦੂਜੇ ਦੀ ਪਸੰਦ ਦਾ ਵੀ ਖਿਆਲ ਰੱਖਣਾ ਚਾਹੀਦਾ ਹੈ। ਸਾਨੂੰ ਆਪਣੀ ਪਸੰਦ ਸਾਡੇ ਸਾਥੀ ਦੇ ਉੱਪਰ ਨਹੀਂ ਥੋਪਣੀ ਚਾਹੀਦੀ, ਬਲਕਿ ਸਾਥੀ ਦੀ ਪਸੰਦ ਦਾ ਵੀ ਸਤਿਕਾਰ ਕਰਨਾ ਚਾਹੀਦਾ ਹੈ। ਜੇਕਰ ਅਸੀਂ ਆਪਣੇ ਸਾਥੀ ਦੀ ਪਸੰਦ ਦਾ ਸਤਿਕਾਰ ਕਰਾਂਗੇ, ਸਾਥੀ ਦੀ ਪਸੰਦ ਦਾ ਖਿਆਲ ਰੱਖਾਂਗੇ, ਸਾਥੀ ਦੀ ਪਸੰਦ ਦੀ ਪ੍ਰੇਜ਼ ਕਰਾਂਗੇ, ਤਾਂ ਫਿਰ ਸਾਡਾ ਸਾਥੀ ਵੀ ਸੁਭਾਵਿਕ ਰੂਪ ਦੇ ਵਿੱਚ ਸਾਡੀ ਪਸੰਦ ਦਾ ਖਿਆਲ ਰੱਖਣ ਲੱਗ ਜਾਂਦਾ ਹੈ। ਹੁਣ ਇਸ ਪਸੰਦ ਨੂੰ ਖਾਣ ਪੀਣ ਤੋਂ ਲੈ ਕੇ, ਕੋਈ ਚੀਜ਼ ਖਰੀਦਣ ਤੋਂ ਲੈ ਕੇ ਕਿਸੇ ਵੀ ਹੋਰ ਰਿਸ਼ਤੇਦਾਰ ਦੇ ਨਾਲ ਸੰਬੰਧਿਤ ਵੀ ਆਪਾਂ ਗਿਣ ਸਕਦੇ ਹਾਂ।
ਹੁਣ ਸਾਥੀ ਦੀ ਪਸੰਦ ਦਾ ਆਦਰ ਕਰੋ, ਉਸ ਦੀ ਪਸੰਦ ਦਾ ਸਤਿਕਾਰ ਕਰੋ, ਉਸ ਦੀ ਪਸੰਦ ਦੀ ਪ੍ਰਸ਼ੰਸਾ ਕਰੋ। ਸੋ ਇੱਕ ਦੂਜੇ ਦੀ ਪਸੰਦ ਦਾ ਖਿਆਲ ਰੱਖਣਾ ਵੀ ਇਸ ਰਿਸ਼ਤੇ ਨੂੰ ਬੜਾ ਹੀ ਖੂਬਸੂਰਤ ਬਣਾ ਦਿੰਦਾ ਹੈ। ਹੁਣ ਤੀਜੀ ਜਿਹੜੀ ਗੱਲ ਹੈਗੀ, ਉਹ ਪਹਿਲੀਆਂ ਦੋਵੇਂ ਗੱਲਾਂ ਦੇ ਵਾਂਗ ਹੀ ਬਹੁਤ ਜ਼ਰੂਰੀ ਹੈਗੀ ਹੈ, ਉਹ ਹੈਗਾ ਆਪਣੇ ਸਾਥੀ ਦੇ ਲਈ ਸਮਾਂ ਕੱਢਣਾ। ਪਤੀ ਪਤਨੀ ਨੂੰ ਬੇਸ਼ੱਕ ਉਹ ਕਿੰਨੇ ਵੀ ਬਿਜ਼ੀ ਕਿਉਂ ਨਾ ਹੋਣ, ਬੇਸ਼ੱਕ ਉਹ ਦੋਵੇਂ ਸਰਵਿਸ ਕਰਦੇ ਹੋਣ ਜਾਂ ਫਿਰ ਪਤਨੀ ਹਾਊਸ ਵਾਈਫ ਹੋਵੇ, ਲੇਕਿਨ ਇੱਕ ਦੂਜੇ ਨੂੰ ਦੋਵਾਂ ਨੂੰ ਇੱਕ ਦੂਜੇ ਦੇ ਲਈ ਸਮਾਂ ਜ਼ਰੂਰ ਕੱਢਣਾ ਪਵੇਗਾ। ਹੁਣ ਇਹ ਸਮਾਂ ਕੇਵਲ ਇੱਥੋਂ ਤੱਕ ਹੀ ਸੀਮਿਤ ਨਾ ਹੋਵੇ ਕਿ ਦੋਵੇਂ ਜਣੇ ਘਰ ਦੇ ਵਿੱਚ ਹੋਣ। ਕਈ ਵਾਰੀ ਅਸੀਂ ਘਰ ਦੇ ਵਿੱਚ ਹੋ ਕੇ ਵੀ, ਕਈ ਵਾਰ ਅਸੀਂ ਇਕੱਠੇ ਹੋ ਕੇ ਵੀ ਇੱਕ ਦੂਜੇ ਤੋਂ ਦੂਰ ਹੁੰਦੇ ਹਾਂ, ਕਿਉਂਕਿ ਅੱਜ ਦੇ ਮੋਬਾਈਲ ਦੇ ਸਮੇਂ ਦੇ ਵਿੱਚ ਅਸੀਂ ਆਪੋ ਆਪਣੇ ਮੋਬਾਈਲਾਂ ਦੇ ਉੱਪਰ ਬਿਜ਼ੀ ਰਹਿੰਦੇ ਹਾਂ ਅਤੇ ਆਪਣੇ ਸਾਥੀ ਨੂੰ ਕਿਆ ਆਪਾਂ ਆਪਣੇ ਹੋਰ ਰਿਸ਼ਤਿਆਂ ਨੂੰ ਸਮਾਂ ਨਹੀਂ ਦੇ ਪਾਉਂਦੇ। ਸੋ ਪਤੀ ਪਤਨੀ ਦੇ ਖੂਬਸੂਰਤ ਰਿਸ਼ਤੇ ਦੀ ਖੂਬਸੂਰਤੀ ਨੂੰ ਬਰਕਰਾਰ ਰੱਖਣ ਦੇ ਲਈ ਦੋਵੇਂ ਸਾਥੀਆਂ ਨੂੰ ਇੱਕ ਦੂਜੇ ਨੂੰ ਸਮਾਂ ਜ਼ਰੂਰ ਦੇਣਾ ਪਵੇਗਾ ਅਤੇ ਇੱਕ ਦੂਜੇ ਨੂੰ ਦਿੱਤਾ ਹੋਇਆ ਇਹ ਸਮਾਂ ਹੀ ਤੁਹਾਡੀ ਜ਼ਿੰਦਗੀ ਨੂੰ ਖੂਬਸੂਰਤ ਬਣਾ ਦੇਵੇਗਾ, ਸਵਰਗ ਬਣਾ ਦੇਵੇਗਾ। ਸੋ ਪਤੀ ਪਤਨੀ ਦੇ ਇਸ ਰਿਸ਼ਤੇ ਨੂੰ ਖੂਬਸੂਰਤ ਬਣਾਓ, ਹੋਰ ਵਧੇਰੇ ਖੂਬਸੂਰਤ ਬਣਾਓ, ਜ਼ਿੰਦਗੀ ਨੂੰ ਰੱਜ ਕੇ ਹੰਢਾਓ, ਹੱਸ ਕੇ ਹੰਢਾਓ, ਸੁਖੀ ਰਹਿ ਕੇ ਹੰਢਾਓ ਅਤੇ ਖੁਸ਼ ਰਹਿ ਕੇ ਹੰਢਾਓ। ਜੇਕਰ ਤੁਹਾਨੂੰ ਇਹ ਗੱਲਾਂ ਪਸੰਦ ਆਈਆਂ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਤੇ ਜੇਕਰ ਤੁਸੀਂ Bai G Punjabi ਤੇ ਪਹਿਲੀ ਵਾਰ ਆਏ ਹੋ ਤਾਂ Bai G Punjabi ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਹੁਣ ਮੈਨੂੰ ਦਿਓ ਇਜਾਜ਼ਤ, ਤੁਸੀਂ ਲਗਾਤਾਰ ਦੇਖਦੇ ਰਹੋ Bai G Punjabi. ਧੰਨਵਾਦ ਜੀ।